ਜਿੱਥੇ ਨਰਮੇ ਦੀ ਫਸਲ, ਅੱਜ ਕੋਟਕਪੂਰੇ ਦੀ ਧਰਤੀ ਤੇ ਮੈਂ ਆਇਆ, ਬਾਬਾ ਫਰੀਦ ਜੀ ਦੀ ਧਰਤੀ ਤੇ ਉੱਤੇ ਨਤਮਸਤਕ ਹੋਇਆ ਔਰ ਮੈਂ ਤੁਹਾਡੇ ਨਾਲ ਕੋਈ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਵੇਖੋ, ਮਾਲਵੇ ਦਾ ਇਲਾਕਾ, ਤੁਸੀਂ ਇੰਨੇ ਆ ਸੋਹਣੀਆਂ ਸੋਹਣੀਆਂ ਪੱਗਾਂ ਔਰ ਇੰਨੇ ਇੰਨੇ ਸੋਹਣੇ ਵਿਚਾਰ ਵਾਲੇ ਲੋਕ ਮੇਰੇ ਸਾਹਮਣੇ ਬੈਠੇ ਹੋ। ਮੈਂ ਤੇ ਕਹਿਣਾ ਚਾਹੂੰਗਾ ਕਿ ਚਾਹੇ ਇੱਥੇ ਸੇਠ ਲੋਕ ਵੀ ਬੈਠੇ ਆ, ਸਰਦਾਰੋ, ਤੁਹਾਡੀ ਸਰਦਾਰੀ ਔਰ ਸੇਠਾਂ ਦੀ ਆਮਦਨ ਜਾਂ ਵਪਾਰ ਕੇਵਲ ਤੇ ਕੇਵਲ ਨਰਮੇ ਤੇ ਸੀ, ਨਰਮੇ ਤੇ। ਅੱਜ ਤੁਹਾਡੀ ਸਰਦਾਰੀ ਵੀ ਮੈਂ ਨਹੀਂ ਕਹਿੰਦਾ ਨਹੀਂ ਹੈ, ਲੇਕਿਨ ਯਾਰ ਪੁਰਾਣੀ ਗੱਲ ਨਹੀਂ ਆ, ਕਿਉਂਕਿ ਅੱਜ ਝੋਨਾ ਕਣਕ ਬੀਜ ਕੇ ਆਪਾਂ ਗਰੀਬ ਮਜ਼ਦੂਰ ਬਾਰੇ ਨਹੀਂ ਸੋਚਦੇ। ਤੁਸੀਂ ਲੋਕ ਕੁਝ ਸਮੇਂ ਪਹਿਲਾਂ ਜਦੋਂ ਨਰਮਾ ਪੈਸੇ ਦਿੰਦਾ ਸੀ ਤੇ ਨਰਮਾ ਹੁੰਦਾ ਸੀ, ਬੀਟੀ ਕਾਟਨ ਆਈ ਤੇ ਤੁਸੀਂ ਗਰੀਬ ਜਨਤਾ ਦੇ ਪਰਿਵਾਰਾਂ ਨੂੰ, ਆਪਣੇ ਕਾਮਿਆਂ ਦੇ ਪਰਿਵਾਰਾਂ ਨੂੰ ਵੀ ਆਪਣੇ ਨਾਲ ਪਾਲਦੇ ਸੀ। ਔਰ ਅੱਜ ਨਰਮਾ ਖਤਮ ਹੋ ਗਿਆ। ਜੇ ਨਰਮਾ ਖਤਮ ਹੋਇਆ ਤਾਂ ਉਹਨਾਂ ਦੀ ਮਜ਼ਦੂਰੀ ਵੀ ਖਤਮ ਹੋਈ ਆ। ਤੁਹਾਡਾ ਨਰਮਾ ਖਤਮ ਹੋਇਆ ਤਾਂ ਜਿਨਿੰਗ ਮਿੱਲਾਂ ਵੀ ਬੰਦ ਹੋ ਗਈਆਂ, ਪੱਲੇਦਾਰੀ ਵੀ ਖਤਮ ਹੋ ਗਈ। ਜੇ ਜਿਨਿੰਗ ਮਿੱਲਾਂ ਖਤਮ ਹੋਈਆਂ ਤਾਂ ਸਪਿਨਿੰਗ ਮਿੱਲਾਂ ਵੀ ਬੰਦ ਹੋ ਗਈਆਂ। ਜੇ ਸਪਿਨਿੰਗ ਮਿੱਲਾਂ ਬੰਦ ਹੋਈਆਂ ਤਾਂ ਕੱਪੜਾ ਬੁਣਨਾ, ਕੱਪੜਾ ਬਣਾਉਣਾ ਤੇ ਆ ਕੱਪੜੇ ਜਿਹੜੇ ਅੱਜ ਕੱਲ੍ਹ ਰੈਡੀਮੇਡ ਬਣਨੇ ਪੰਜਾਬ 'ਚ ਬੰਦ ਹੋ ਗਏ। ਇੱਕ ਬੜਾ ਵੱਡਾ ਨੌਜਵਾਨ, ਚਲੋ ਜਿਹਨੂੰ ਸਰਕਾਰੀ ਨੌਕਰੀ ਨਹੀਂ ਮਿਲੀ, ਉਹ ਇਹਨਾਂ ਕਿੱਤਿਆਂ ਦੇ ਵਿੱਚ, ਉਹ ਕਾਕਾ, ਉਹ ਵੀਰ, ਵੀਰ ਜੀ, ਬੇਨਤੀ ਬੇਨਤੀ, ਇੱਧਰ ਆ ਜਾਓ, ਇੱਧਰ ਆ ਜਾਓ, ਡਿਸਟਰਬ ਹੋ ਜਾਂਦਾ, ਬੋਲਣ ਵਾਲਾ ਹੀ ਹੋ ਜਾਂਦਾ, ਲੌ ਟੁੱਟ ਜਾਂਦੀ ਆ। ਵੀਰੋ ਮੇਰਿਓ, ਰੋਜ਼ਗਾਰ ਖਤਮ ਹੋਇਆ ਪੰਜਾਬ 'ਚ, ਤੁਹਾਡੀਆਂ ਆਮਦਨਾਂ ਘਟੀਆਂ, ਵਪਾਰ ਘਟਿਆ, ਵਪਾਰੀ ਦਾ ਨੁਕਸਾਨ, ਕਿਸਾਨ ਦਾ ਨੁਕਸਾਨ, ਪੰਜਾਬ ਦੇ ਪਾਣੀ ਦਾ ਨੁਕਸਾਨ, ਪੰਜਾਬ ਦੀ ਬਿਜਲੀ ਦਾ ਨੁਕਸਾਨ, ਇੱਕ ਨੁਕਸਾਨ ਨਹੀਂ, ਬੜੇ ਨੁਕਸਾਨ ਨੇ। ਔਰ ਇਹਨਾਂ ਸਾਰਿਆਂ ਦੇ ਉੱਤੇ ਕੌਣ ਧਿਆਨ ਦੇਵੇਗਾ? ਪਿਛਲੇ ਸਾਲ ਜਦੋਂ ਤੁਹਾਡੀ ਨਰਮਾ ਤੁਸੀਂ ਵਾਹ ਰਹੇ ਸੀ, ਗੁਲਾਬੀ ਸੁੰਡੀ ਆ ਗਈ ਤਾਂ ਮੇਰਾ ਮਨ ਬੜਾ ਪਰੇਸ਼ਾਨ।
ਮੈਂ ਇੱਥੇ ਗੁਰ ਗੁਰਪ੍ਰੀਤ ਮਰਾੜ ਨੂੰ ਕਿਹਾ, ਮੈਂ ਕਿਹਾ ਮੈਨੂੰ ਨਹੀਂ ਪਤਾ, ਮਾਲਵੇ ਦੇ ਵਿੱਚ ਸੌ ਕਿੱਲਾ ਮੱਕੀ ਬੀਜ ਕੇ ਵਿਖਾ ਪੰਦਰਾਂ ਅਗਸਤ ਨੂੰ, ਉਦੋਂ ਤੁਸੀਂ ਨਰਮੇ ਵਾਹੇ ਆ। ਮੈਂ ਕੈਨੇਡਾ ਚਲੇ ਗਿਆ, ਅਠਾਈ ਨੂੰ ਪੁੱਛਿਆ, ਕਹਿੰਦਾ ਬੀਜ ਰਹੇ ਆ। ਮੈਂ ਫਿਰ ਚਲੋ ਉਹ ਨਹੀਂ ਮੈਂ ਗੱਲ ਕਰਨੀ। ਮੈਂ ਇਹਨਾਂ ਲੜਿਆ ਤੇ ਇਹਨੇ ਹੱਥ ਜੋੜ ਕੇ ਇੱਕ ਜ਼ਿਮੀਂਦਾਰ ਤੋਂ ਦਸ ਕਿੱਲੇ ਮੱਕੀ ਲਵਾਈ। ਅਰਨੀ ਵਾਲਾ ਪਿੰਡ, ਫਾਜ਼ਿਲਕਾ ਜ਼ਿਲ੍ਹਾ, ਲਵਾਈ ਕਿੱਦਣ? ਪਹਿਲੀ ਸਤੰਬਰ ਨੂੰ, ਪਹਿਲੀ ਸਤੰਬਰ ਨੂੰ। ਅਖੀਰ ਸਤੰਬਰ ਦੇ ਵਿੱਚ ਮੱਕੀ ਵੱਢ ਲੈਣੀ ਚਾਹੀਦੀ ਆ। ਗਲਤ ਟਾਈਮ ਤੇ ਬੀਜੀ, ਬਾਈ ਕਿੱਲੇ ਦਾ ਬਾਈ ਕੁਇੰਟਲ ਦਾ ਝਾੜ ਨਿਕਲਿਆ। ਵੀਰੋ ਮੇਰੇ, ਮੱਕੀ ਹੋ ਸਕਦੀ ਹੈ ਮਾਲਵੇ 'ਚ, ਕਹਿਣ ਦਾ ਮੇਰਾ ਮਤਲਬ ਇਹ ਆ, ਲੇਕਿਨ ਕਿਸਾਨ ਮੱਕੀ ਕਿਉਂ ਬੀਜੇ? ਮੈਂ ਵਿਧਾਨ ਸਭਾ ਦੇ ਵਿੱਚ ਬੋਲਦੇ ਹੋਏ ਕਿਹਾ, ਮੈਂ ਕਿਹਾ ਰਾਣੇ ਨੂੰ ਐਮਐਸਪੀ ਅਨਾਉਂਸ ਕਰਨੀ ਪਈ। ਮੇਰੀ ਗੱਲ ਸੁਣ ਲਿਓ, ਵਿਧਾਨ ਸਭਾ 'ਚ ਪਰਸੋਂ ਚੌਥ ਮੈਂ ਕਿਹਾ ਰਾਣੇ ਨੇ ਮੱਕੀ ਦੀ ਐਮਐਸਪੀ ਅਨਾਉਂਸ ਕੀਤੀ ਕਿ ਜੋ ਭਾਰਤ ਸਰਕਾਰ ਕਹੂਗੀ ਦਊਂਗਾ। ਰਾਣਾ ਸਰਕਾਰ ਨਾਲੋਂ ਵੱਡਾ ਨਹੀਂ ਆ, ਮੈਨੂੰ ਕੋਈ ਗਲਤਫਹਿਮੀ ਨਹੀਂ ਆ, ਕੋਈ ਗਲਤਫਹਿਮੀ ਨਹੀਂ ਆ, ਲੇਕਿਨ ਮੇਰਾ ਦਿਮਾਗ ਕਹਿੰਦਾ ਮੈਂ ਚੱਕ ਲਊਂਗਾ। ਤੇ ਸਰਕਾਰ ਕਿਉਂ ਨਹੀਂ ਕਹਿੰਦੀ ਵੀ ਐਮਐਸਪੀ ਹੋਵੇ? ਸਰਕਾਰ ਨੂੰ ਕਹਿਣਾ ਚਾਹੀਦਾ ਐਮਐਸਪੀ ਹੋਵੇ। ਮੇਰੇ ਕਹਿਣ ਦੇ ਬਾਵਜੂਦ ਵੀਰੋ ਮੇਰਿਓ, ਸਰਕਾਰਾਂ ਨੂੰ ਤੁਸੀਂ ਚੁਣ ਕੇ ਭੇਜ ਦਿੰਦੇ ਹੋ, ਲੇਕਿਨ ਫੁਰਸਤ ਨਹੀਂ ਹੁੰਦੀ, ਫੁਰਸਤ ਨਹੀਂ ਹੁੰਦੀ। ਤਬਾਦਲਿਆਂ ਤੋਂ ਇਲਾਵਾ ਜਨਤਾ ਵੀ ਉਹਨਾਂ ਤੋਂ ਕੁਝ ਨਹੀਂ ਮੰਗਦੀ। ਵੀਰੋ ਮੇਰਿਓ, ਮੈਂ ਤੁਹਾਨੂੰ ਆਸ਼ਵਾਸਨ ਦਿਵਾਉਣਾ ਚਾਹੁੰਦਾ, ਮੱਕੀ ਤੁਸੀਂ ਬੀਜੋ, ਚੱਕੂਗਾ ਰਾਣਾ। ਔਰ ਰਾਣਾ ਇੰਦਰ ਪ੍ਰਤਾਪ ਨੇ ਐਮਐਲਏ ਸੁਲਤਾਨਪੁਰ ਇੰਡੀਪੈਂਡੈਂਟ ਨੇ ਵਿਧਾਨ ਸਭਾ 'ਚ ਇੱਕ ਗੱਲ ਕਹੀ ਆ। ਲੋਕ ਕਹਿੰਦੇ ਐਮਐਲਏ ਸਾਡਾ ਵਿਰੋਧ ਕਰ ਰਹੇ ਸੀਗੇ, ਜਿਨ੍ਹਾਂ ਨੇ ਜ਼ਿੰਦਗੀ 'ਚ ਖੇਤੀ ਕਦੇ ਨਹੀਂ ਕੀਤੀ, ਪਿਓ ਦੇ ਪੁੱਤਾਂ ਦੀਆਂ ਆਪਣੀਆਂ ਜ਼ਮੀਨਾਂ ਠੇਕੇ ਤੇ ਆ। ਰਾਣਾ ਇੱਥੋਂ ਬਹਿ ਕੇ ਯੂਪੀ ਤਾਈਂ ਖੇਤੀ ਕਰਦਾ, ਮੈਂ ਨਹੀਂ ਜਾਂਦਾ। ਸ਼ੌਕ ਆ ਆਪਣੇ ਮੈਨੇਜਰ ਨੂੰ ਜਾਂ ਮੁਨਸ਼ੀ ਨੂੰ ਕਹੀਦਾ ਵੀ ਦਿਖਾ ਫਸਲ ਕਿੱਦਾਂ ਦੀ ਆ Video ਤੇ, ਪੰਜ ਦਸ ਮਿੰਟ ਖੁਸ਼ ਹੋ ਲਈਦਾ, ਉਹਨਾਂ ਨੂੰ ਦੱਸੀਦਾ। ਔਰ ਮੈਂ ਇੱਕ ਗੱਲ ਜਾਣਦਾ ਕਿ ਆਪਾਂ ਅਗਰ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਨਵੀਂ ਸੋਚ, ਨਵਾਂ ਪੰਜਾਬ ਜਿਹੜੀ ਮੈਂ ਗੱਲ ਕਰਦਾ, ਉਹਦੇ ਨਾਲ ਜੁੜੋ। ਕਿਸਾਨ ਹੋਣਾ ਕੋਈ ਜ਼ਰੂਰੀ ਨਹੀਂ ਆ, ਕਿਸਾਨਾਂ ਦੀ ਤਾਂ ਗੱਲ ਕਰ ਰਿਹਾ, ਲੇਕਿਨ ਕਿਸਾਨ ਇਕੱਲਾ, ਪਾਣੀ ਇਕੱਲੇ ਕਿਸਾਨ ਲਈ ਨਹੀਂ ਆ। ਅਸੀਂ ਸਾਰਿਆਂ ਨੇ, ਸਾਡੇ ਬੱਚਿਆਂ ਨੇ, ਆਉਣ ਵਾਲੀਆਂ ਪੁਸ਼ਤਾਂ ਨੇ ਇਹ ਪਾਣੀ ਇਸਤੇਮਾਲ ਕਰਨਾ। ਉਹਦਾ ਹੋਕਾ ਕੌਣ ਦਊਗਾ? ਯਾਰੋ, ਮੈਂ ਬੀੜਾ ਚੱਕਣਾ ਚਾਹੁੰਦਾ, ਲੇਕਿਨ ਮੈਂ ਇਕੱਲਾ ਕੁਝ ਵੀ ਨਹੀਂ, ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਵੀਰੋ ਮੇਰਿਓ, ਸਾਥ ਦੀ ਲੋੜ ਇਹ ਆ, ਕੋਈ ਰਾਜਨੀਤੀ ਕਰਨ ਲਈ ਰਾਣਾ ਨਹੀਂ ਆਇਆ। ਰਾਣਾ ਇੱਕ ਨਵਾਂ ਪੰਜਾਬ, ਨਵੀਂ ਸੋਚ ਸਿਰਜਣਾ ਚਾਹੁੰਦਾ। ਜਿੱਥੇ ਮੈਂ ਗਲਤ ਹੋਵਾਂ, ਮੈਨੂੰ ਤੁਸੀਂ ਦੱਸ ਦਿਓ ਕਿ ਵੀ ਤੂੰ ਤਾਂ ਨਿੱਜੀ ਮਫਾਦ ਲਈ ਕਰ ਰਿਹਾ। ਦੇਖੋ, ਡੀਐਸਆਰ ਜਿੱਥੇ ਕਪਾਹ ਦੀ ਗੱਲ ਕਰ ਰਿਹਾ, ਕਪਾਹ ਦੇ ਵਿੱਚ ਵਿਧਾਨ ਸਭਾ 'ਚ ਇਹ ਵੀ ਕਿਹਾ, ਹੁਣ ਦਿੱਲੀ ਵਾਲਿਆਂ ਦਾ ਵੀ ਕੁੰਡਾ ਖੜਕਾਵਾਂਗਾ ਮੈਂ ਜਾ ਕੇ, ਐਗਰੀਕਲਚਰ ਮਿਨਿਸਟਰ ਨੂੰ ਵੀ ਮਿਲਾਂਗਾ। ਬਹੁਤ।